ਦਾਨਕ ਸਾਹਿਬ ਮਰਦਾਨਾ ਇੱਕ ਦਫਾ ਭੂਮੀਆਂ ਨੂੰ ਮਿਲੇ ਤੇ ਤੁਹਾਨੂੰ ਪਤਾ ਹੈ ਭੂਮੀਆਂ ਚੋਰ ਸੀ ਬੜਾ ਵੱਡਾ ਮਹਾਰਾਜ ਨੂੰ ਮਿਲਿਆ ਪ੍ਰਭਾਵਿਤ ਹੋਇਆ ਧਿਆਨ ਨਾਲ ਸੁਣੋ ਸਤਿਗੁਰ ਦੇ ਬਚਨਾਂ ਤੋਂ ਪ੍ਰਭਾਵਿਤ ਹੋਇਆ ਖਿੱਚ ਪਈ ਅਸਰ ਹੋਇਆ ਖਿੱਚ ਤੇ ਪਈ ਕਹਿੰਦਾ ਮਹਾਰਾਜ ਬੜਾ ਆਨੰਦ ਆਇਆ ਬੜਾ ਚੰਗਾ ਲੱਗਾ ਬੜੇ ਵਿਚਾਰ ਚੰਗੇ ਲੱਗੇ ਜੀ ਲੱਗਿਆ ਬਹੁਤ ਫਿਰ ਮਹਾਰਾਜ ਕਹਿੰਦੇ ਹੁਣ ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਇੱਕ ਆਦਤ ਹੈ ਪੈੜੀ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਮੇਰੀ ਇੱਕ ਆਦਤ ਹੈ ਪੈੜੀ ਕਹਿੰਦੇ ਕੀ ਕਹਿੰਦਾ ਚੋਰੀ ਦੀ ਆਦਤ ਹੈ ਮੈਨੂੰ ਤੇ ਚੋਰੀ ਦੀ ਆਦਤ ਮੇਰੀ ਛੁੱਟਦੀ ਤੁਹਾਡੇ ਨਾਲ ਮੇਰਾ ਪਿਆਰ ਪੈ ਗਿਆ ਤੁਸੀਂ ਮੈਨੂੰ ਕਹਿੰਦੇ ਹੋ ਵੀ ਤੂੰ ਚੋਰੀ ਜਾਰੀ ਨਹੀਂ ਕਰਨੀ ਠੱਗੀ ਨਹੀਂ ਕਰਨੀ ਬੇਈਮਾਨੀ ਨਹੀਂ ਕਰਨੀ ਹੁਣ ਮੈਂ ਕਰਦਾ ਚੋਰੀ ਮੈਨੂੰ ਹੀ ਪੈ ਗਈ ਆਦਤ ਮੇਰੇ ਤੋਂ ਰਹਿ ਨਹੀਂ ਹੁੰਦਾ ਮੈਂ ਕੀ ਕਰਾਂ ਮੇਰੇ ਤੇ ਕੋਈ ਕਿਰਪਾ ਕਰੋ ਮਹਾਰਾ ਕਹਿੰਦੇ ਤੇਰੇ ਤੇ ਹੁਣ ਕੀ ਕਿਰਪਾ ਹੋਵੇ ਕਹਿੰਦਾ ਸੱਚੇ ਪਾਤਸ਼ਾਹ ਬਸ ਮੇਰੇ ਤੇ ਕਿਰਪਾ ਕਰੋ ਵੀ ਮੈਨੂੰ ਜਿਹੜੀ ਇਹ ਚੋਰੀ ਦੀ ਆਦਤ ਹੈ ਮੇਰੀ ਇਹ ਨਹੀਂ ਮੈਂ ਛੱਡ ਸਕਦਾ ਬਾਕੀ ਤੁਸੀਂ ਜਿਹੜਾ ਵੀ ਬਚਨ ਮੈਨੂੰ ਕਹੋਗੇ ਮੈਂ ਮੰਨ ਲੂੰ ਹੁੰਦੇ ਨੇ ਨਾ ਕਈ ਬੰਦੇ ਸ਼ਰਾਬ ਨਹੀਂ ਛੱਡ ਸਕਦਾ ਜੋ ਕਹੋਗੇ ਕਰ ਲੂੰ ਇਦਾਂ ਹੁੰਦੇ ਨੇ ਮਿਲ ਪੈਂਦੇ ਨੇ ਕਈ ਵਾਰੀ ਵੀ ਮੇਰੇ ਤੋਂ ਬਸ ਆਹੀ ਇੱਕ ਭੈੜੀ ਆਦਤ ਹੈ ਹੋਰ ਨਹੀਂ ਮੈਂ ਛੱਡ ਸਕਦਾ ਬਾਕੀ ਠੀਕ ਹੈ ਤੇ ਉਹ ਕਹਿੰਦਾ ਜੀ ਮੈਨੂੰ ਆਦਤ ਹੈਗੀ ਹੈ ਚੋਰੀ ਕਰਨ ਦੀ ਚੋਰੀ ਬਿਨਾ ਮੇਰੇ ਤੋਂ ਰਿਹਾ ਨਹੀਂ ਜਾਂਦਾ ਹੁੰਦੇ ਵੀ ਨੇ ਕਈ ਇਦਾਂ ਦੇ ਉਹ ਸੰਤਾਂ ਨਾਲ ਇੱਕ ਚਲਿਆ ਗਿਆ ਰਾਹ ਦੇ ਵਿੱਚ ਉਹ ਚੋਰ ਸੀ ਉਹ ਬੰਦਾ ਸਾਰੀ ਰਾਤ ਜਾਗਦਾ ਤੁਰਿਆ ਫਿਰਿਆ ਕਰੇ ਸਵੇਰੇ ਲੋਕ ਹੈਰਾਨ ਹੋਇਆ ਕਰਨ ਕੱਪੜੇ ਨਾ ਲੱਭਣ ਕਿਸੇ ਦੇ ਜੁੱਤੀ ਨਾ ਲੱਭੇ ਚੱਕ ਕੇ ਕਿਤੇ ਨਹੀਂ ਲੈ ਜਾਂਦਾ ਸੀ ਉਹਦੇ ਕੱਪੜੇ ਉਹਦੇ ਚ ਪਾ ਦਿਆ ਕਰੇ ਉਹਦੀ ਜੁੱਤੀ ਉਹਦੇ ਚ ਪਾ ਦਿਆ ਕਰੇ ਉਹ ਤੋਂ ਰਹਿ ਨਹੀਂ ਸੀ ਹੁੰਦਾ ਉੱਠ ਕੇ ਉਹਦੇ ਉਹਦੇ ਅੰਦਰ ਬਸ ਐਦਾਂ ਹੌਲ ਪੈਂਦਾ ਸੀ ਉਹਨੇ ਕੁਛ ਨਾ ਕੁਛ ਕਰਨਾ ਹੀ ਹੈ ਤੇ ਕਈ ਬੰਦਿਆਂ ਤੋਂ ਰਹਿ ਨਹੀਂ ਹੁੰਦਾ ਕੱਚੇ ਕੋਠੇ ਨੂੰ ਜੇਕਰ ਲੰਬੀਏ ਨਾ ਆਖਰ ਟੈਂਦਿਆਂ ਟੈਂਦਿਆਂ ਟਹਿ ਜਾਂਦੇ ਰੁੱਸੇ ਹੋਏ ਨੂੰ ਜੇਕਰ ਮਨਾਈਏ ਨਾ ਪਵਾੜੇ ਪੈਂਦੇ ਆ ਪੈਂਦੇ ਆ ਟਹਿ ਜਾਂਦੇ ਚੁਗਲਖੋਰ ਨਾ ਚੁਗਲਿਓ ਬਾਜ ਆਉਂਦੇ ਗੱਲ ਕਹਿੰਦੇ ਆ ਕਹਿੰਦੇ ਆ ਕਹਿ ਜਾਂਦੇ ਆਦਤ ਹੁੰਦੀ ਹੈ ਜਿਸ ਬੰਦੇ ਨੂੰ ਚੁਗਲੀ ਕਰਨ ਦੀ ਆਦਤ ਹੋਵੇ ਤੁਸੀਂ ਜਿੰਨਾ ਮਰਜ਼ੀ ਰੋਕ ਲੋ ਜਿੰਨਾ ਮਰਜ਼ੀ ਕਹਿ ਲੋ ਤੁਸੀਂ ਉਹਦੇ ਗੋਲਾ ਬਣ ਜਾਂਦਾ ਜਿੰਨਾ ਚਿਰ ਲੋਕਾਂ ਦੇ ਦੱਸ ਨਹੀਂ ਲੈ ਖਾਜਮ ਨਹੀਂ ਹੁੰਦੀ ਪਚਦੀ ਨਹੀਂ ਉਹ ਕਈਆਂ ਨੂੰ ਹੁਣ ਭੈੜੀ ਆਦਤ ਹੈ ਜਿਨ੍ਹਾਂ ਨੂੰ ਉਹ ਛੱਡ ਨਹੀਂ ਸਕਦੇ ਭਾਈ ਗੁਰਦਾਸ ਜੀ ਤੇ ਕਹਿੰਦੇ ਨੇ ਜਵਾਰੀ ਨਾ ਸਰਬੰਸ ਹਾਰੇ ਸੈ ਥਕਤ ਹੈ ਚੋਰ ਚੋਰੀ ਨਹੀਂ ਛੱਡ ਸਕਦਾ ਜਵਾਰੀ ਆਪਣੀ ਆਦਤ ਨਹੀਂ ਛੱਡਦਾ ਹਰ ਬੰਦਾ ਭੈੜੀ ਆਦਤ ਆਪਣੀ ਛੱਡ ਨਹੀਂ ਸਕਦਾ ਬੜਾ ਲੰਮਾ ਕਵਿਤ ਮੈਂ ਪਹਿਲਾਂ ਬਹੁਤ ਇਸ ਗੱਲ ਦਾ ਜ਼ਿਕਰ ਕਰਦਾ ਰਿਹਾ ਪੜਦੇ ਰਹੇ ਕਈ ਵਾਰੀ ਇਹ ਇੱਕ ਆਦਤ ਹੁੰਦੀ ਹੈ ਚੋਰ ਦੀ ਜੂਏ ਜੂਏ ਵਾਲੇ ਦੀ ਵਿਸ਼ਵਾਗਮੀ ਜਿਹਨੂੰ ਬਾਹਰ ੱਤਕੇ ਖਾਣ ਦੀ ਆਦਤ ਪੈ ਜੇ ਉਹ ਨਹੀਂ ਹਟਦਾ ਆਪਣੀ ਘਰ ਵਾਲੀ ਤੋਂ ਬਾਹਰ ਜਿਹੜਾ ਇੱਕ ਵਾਰ ਦੋ ਵਾਰ ਪੰਜ ਵਾਰ 10 ਵਾਰ ਜਿੱਦੀ ਆਦਤ ਪੈ ਜੇ ਫਿਰ ਉਹ ਨਹੀਂ ਤੁਸੀਂ ਰੋਕ ਸਕਦੇ ਉਹਨੂੰ ਉਹ ਨਹੀਂ ਥੱਕਦਾ ਕਦੇ ਜਿੰਨਾ ਮਰਜੀ ਲੋਕ ਤੁਸੀਂ ਸਮਝਾਈ ਜਾਓ ਉਹ ਨਹੀਂ ਹਟਦਾ ਤੇ ਹੁਣ ਇਹਨੂੰ ਕਹਿੰਦਾ ਮਹਾਰਾਜ ਮੈਨੂੰ ਚੋਰੀ ਦੀ ਹੱਤ ਹੈ ਵਾ ਹੋਰ ਗੱਲ ਠੀਕ ਹੈ ਸਾਜੀ ਮੇਰੀ ਚੋਰੀ ਨਾ ਛਡਾਇਓ ਜੋ ਮਰਜ਼ੀ ਛਡਾ ਦਿਓ ਸਿਰੇ ਦਾ ਚੋਰ ਹੈ ਸਿੱਧੀਆਂ ਗੱਲਾਂ ਕਰਦਾ ਗੁਰੂ ਨਾਨਕ ਸਾਹਿਬ ਦਾ ਸਿਰੇ ਦਾ ਮਰਦਾਨੇ ਨੂੰ ਨਾਲ ਇੱਕ ਬੰਦਾ ਕਹਿੰਦਾ ਕਹਿੰਦਾ ਚੋਰ ਸਿਰੇ ਦਾ ਤੇ ਲੈ ਤੁਹਾਡਾ ਬਾਬਾ ਫਸਾ ਲਿਆ ਕਹਿੰਦਾ ਚੋਰੀ ਨਾ ਛਡਾਇਓ ਬਾਕੀ ਜੋ ਮਰਜ਼ੀ ਛਡਾ ਦਿਓ ਮਰਦਾਨੇ ਨੂੰ ਬਨਾਲ ਵਾਲਾ ਬੰਦਾ ਕਹਿੰਦਾ ਦੇਖਿਆ ਤੇਰਾ ਬਾਬਾ ਫਸਾ ਲਿਆ ਹੁਣੇ ਹੁਣ ਤੇਰੇ ਬਾਬੇ ਨੂੰ ਕਹਿੰਦਾ ਵੀ ਚੋਰੀ ਨਾ ਛਡਾਇਓ ਸਾਰੇ ਗੱਲਾਂ ਮੰਨਣ ਨੂੰ ਤਿਆਰ ਆ ਦੇ ਲੋ ਬੰਦਾ ਕਿੰਨਾ ਤੇਜ ਹੈ ਉਹ ਕਹਿੰਦਾ ਤੈਨੂੰ ਪਤਾ ਨਹੀਂ ਮੇਰਾ ਬਾਬਾ ਕਿੰਨਾ ਤੇਜ ਹੈ ਜੇ ਇਹ ਸਿਰੇ ਦਾ ਚੋਰ ਹੈ ਨਾ ਤੇ ਉਹ ਉਹ ਵੀ ਸਿਰੇ ਦਾ ਗੁਰੂ ਹੈ ਉਹਨੇ ਘਾਟ-ਘਾਟ ਦਾ ਪਾਣੀ ਪੀਤਾ ਉਹਨੂੰ ਤੁਸੀਂ ਛੇਤੀ-ਛੇਤੀ ਵਰਗਲਾ ਨਹੀਂ ਸਕਦੇ ਉਹਨੇ ਛੇਤੀ-ਛੇਤੀ ਤੇਰੀ ਗੱਲ ਨਹੀਂ ਸੁਣ ਲੈਣੀ ਇਹ ਆਪਣੇ ਆਪ ਨੂੰ ਚੰਟ ਸਮਝਦਾ ਇਹਨੂੰ ਪਤਾ ਨਹੀਂ ਖੜਾ ਬਾਬੇ ਨਾਨਕ ਦੇ ਅੱਗੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਨੇ ਵੇਖੀ ਦੇਖੀ ਸਹੀ ਗੱਲ ਕਿਦਾਂ ਕਰਨਗੇ ਵੇਖੀ ਬੰਦਾ ਕੀ ਹੈ ਗੁਰੂ ਨਾਨਕ ਸਾਹਿਬ ਕਹਿੰਦੇ ਚੰਗਾ ਤੇਰੀ ਚੋਰੀ ਨਹੀਂ ਛਡਾਉਂਦੇ ਬੜਾ ਖੋਜ ਕਹਿੰਦਾ ਲੈ ਚੋਰੀ ਛਡਾਈ ਨਹੀਂ ਮਾਰ ਕਹਿੰਦੇ ਚੋਰੀ ਨਾ ਛੱਡੀ ਕਰ ਲੈ ਜੋ ਕਰਨਾ ਕਹਿੰਦਾ ਫਿਰ ਹੋਰ ਕਹਿੰਦੇ ਬਾਕੀ ਗੱਲਾਂ ਮੰਨਣੀਆਂ ਪੈਣੀਆਂ ਕਹਿੰਦੇ ਕੀ ਕਹਿੰਦੇ ਨੰਬਰ 1 ਝੂਠ ਨਹੀਂ ਬੋਲਣਾ ਝੂਠ ਨਹੀਂ ਬੋਲਣਾ ਨੰਬਰ 2 ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ 2 ਨੰਬਰ 3 ਤੇਰੇ ਕਰਕੇ ਕਦੇ ਗਰੀਬ ਮਾਰ ਨਹੀਂ ਹੋਣੀ ਚਾਹੀਦੀ ਗਰੀਬ ਮਾਰ ਕਰੀਵੇਂ ਨਾ ਤੇ ਤੇਰੇ ਕਰਕੇ ਕਿਸੇ ਦੀ ਗਰੀਬ ਮਾਰ ਹੋਵੇ ਵੀ ਨਾ ਇਹ ਤਿੰਨ ਬਚਨ ਮੰਨ ਲੇਗਾ ਕਹਿੰਦਾ ਹਾਂਜੀ ਆਹ ਤੇ ਗੱਲ ਹੀ ਕੋਈ ਨਹੀਂ ਝੂਠ ਨਹੀਂ ਬੋਲਣਾ ਨਮਕ ਖਾ ਕੇ ਹਰਾਮ ਨਹੀਂ ਕਰਨਾ ਤੇ ਗਰੀਬ ਮਾਰ ਨਹੀਂ ਕਰਨੀ ਆਪਾਂ ਦੇ ਵੱਡੇ ਬੰਦਿਆਂ ਦੇ ਜਾਣਾ ਆਪਾਂ ਗਰੀਬਾਂ ਤੋਂ ਲੈਣਾ ਕੀ ਹੈ ਨਮਕ ਆਪਾਂ ਨਾ ਖਾਵਾਂਗੇ ਲੋ ਜੀ ਉਹ ਬੰਦਾ ਕਹਿੰਦਾ ਵੀ ਆ ਤੇ ਮੋਜਾਂ ਲੱਗ ਗਈਆਂ ਮੈਨੂੰ ਮੈਨੂੰ ਤੇ ਮਹਾਰਾਜ ਨੇ ਤਰੀਕਾ ਹੀ ਬੜਾ ਵਧੀਆ ਦੱਸਦਾ ਕਹਿੰਦਾ ਚੋਰੀ ਕਰ ਲੈ ਉਹ ਨਾਲ ਵਾਲਾ ਕਹਿੰਦਾ ਲੈ ਬਾਬੇ ਨੇ ਛੜਾਇਆ ਤਾਂ ਹੈ ਨਹੀਂ ਤਿੰਨ ਬਚਣ ਦੇਤੇ ਉਹ ਕਹਿੰਦਾ ਤੈਨੂੰ ਪਤਾ ਨਹੀਂ ਸਾਰਾ ਕੋਸ਼ਿਸ਼ ਕਰ ਗਿਆ ਬਾਬਾ ਇਹਨੂੰ ਨਹੀਂ ਪਤਾ ਲੱਗਾ ਉਹਨੇ ਤਾਂ ਆਪਣਾ ਢੰਗ ਤਰੀਕਾ ਵਰਤ ਲਿਆ ਇਹ ਤੇਰੇ ਵਾਲਾ ਸਮਝੀ ਜਾਂਦਾ ਵੀ ਮੈਂ ਜਿੱਤ ਗਿਆ ਇਹਨੂੰ ਪਤਾ ਨਹੀਂ ਵੀ ਹੋ ਕੀ ਗਿਆ ਇਹ ਹੁਣ ਲੱਗੂ ਪਤਾ ਅੱਗੇ ਜਾ ਕੇ ਜਦੋਂ ਕਰੂ ਨਾ ਚੋਰੀ ਫਿਰ ਪਤਾ ਲੱਗੂ ਉਹੀ ਬਣੀ ਇਹਨੇ ਬਾਦਸ਼ਾਹ ਦੇ ਦਰਬਾਰ ਨੂੰ ਉਹ ਬਾਦਸ਼ਾਹ ਦੇ ਮਹਿਲ ਜਾਵੜਿਆ ਸਨ ਸਿੱਧੂ ਹੀ ਰਾਜਿਆਂ ਵਾਲੇ ਕੱਪੜੇ ਕੁੱਪੜੇ ਪਾ ਕੇ ਘੋੜਾ ਲੈ ਕੇ ਜਾਵੜਿਆ ਉਹ ਪੁੱਛਦੇ ਨੇ ਕੌਣ ਐ ਤੂੰ ਭੂਮੀਆਂ ਕਹਿੰਦਾ ਚੋਰ ਕਿਉਂਕਿ ਝੂਠ ਬੋਲਣਾ ਨਹੀਂ ਕਹਿੰਦੇ ਕੌਣ ਐ ਕਹਿੰਦੇ ਚੋਰ ਆ ਕਰਨ ਕੀ ਆਇਆ ਕਹਿੰਦੇ ਚੋਰੀ ਕਰਨ ਕਹਿੰਦੇ ਚੋਰ ਨਹੀਂ ਕਹਿ ਸਕਦਾ ਆਪਣੇ ਮੂੰਹ ਚੋਂ ਵੀ ਮੈਂ ਚੋਰ ਆ ਕੱਪੜੇ ਇੰਨੇ ਵਧੀਆ ਪਾਏ ਐ ਘੋੜੇ ਤੇ ਸਵਾਰ ਐ ਬੰਦਾ ਸਾਰਿਆਂ ਨੂੰ ਨੌਕਰੀ ਤੋਂ ਕਢਾ ਦੂ ਲੱਗਦਾ ਕੋਈ ਰਿਸ਼ਤੇਦਾਰ ਆਇਆ ਅੰਦਰ ਜਾਣ ਵਾਲਾ ਅੰਦਰ ਭੇਜੋ ਇਹਨੂੰ ਇਹ ਫਸਾਉ ਸਾਨੂੰ ਉਹਨੂੰ ਅੰਦਰ ਲੰਗਾਤਾ ਕਹਿੰਦਾ ਹੱਦ ਹੋ ਗਈ ਬਾਬੇ ਦੇ ਬਚਨ ਕਹਿੰਦਾ ਮੈਂ ਸੱਚ ਬੋਲਿਆ ਅਗਲਿਆਂ ਨੇ ਮੈਨੂੰ ਅੰਦਰ ਲੰਗਾਤਾ ਸੱਚ 'ਚ ਬੜੀ ਵੱਡੀ ਤਾਕਤ ਹੁੰਦੀ ਐ ਤੁਸੀਂ ਸੱਚ ਦੱਸੋ ਤੁਹਾਡੇ ਸੱਚ ਦੱਸਣ ਦੇ ਨਾਲ ਗੰਢਾਂ ਖੁੱਲ ਜਾਂਦੀਆਂ ਜਦੋਂ ਤੁਸੀਂ ਸੱਚ ਬੋਲ ਦਿੰਨੇ ਐ ਗਲਤੀ ਹੁੰਦੀ ਐ ਮਾਫੀ ਮੰਗ ਲੈੰਨੇ ਐ ਦਿਲੋਂ ਤੁਸੀਂ ਘਰ ਵਾਲੇ ਨੂੰ ਸੌਰੀ ਕਹਿ ਦਿਓ ਦਿਲੋਂ ਤੁਸੀਂ ਘਰ ਵਾਲੇ ਨੂੰ ਸੌਰੀ ਕਹਿ ਦਿਓ ਬੀਬੀਆਂ ਕਹਿ ਦੇਣ ਇੱਕ ਵਾਰੀ ਕਹਿ ਦਿਓ ਭਾਰ ਵੀ ਲੈ ਜਾਂਦਾ ਦਿਲ ਹੌਲਾ ਹੋ ਜਾਂਦਾ ਤੇ ਮਨ ਬਸ ਫਿਰ ਐ ਰਿਲੈਕਸ ਹੋ ਜਾਂਦਾ ਅੰਦਰੋਂ ਫਿਰ ਨਿਕਲ ਜਾਂਦਾ ਗੋਬੋ ਗੁਬਾਰ ਇਹ ਕਹਿ ਦੇਣਾ ਚਾਹੀਦਾ ਨਹੀਂ ਤੇ ਦਿਮਾਗ ਤੇ ਉਹ ਚੀਜ਼ ਚੜੀ ਰਹਿੰਦੀ ਐ ਬੜਾ ਖਤਰਨਾਕ ਹੁੰਦੀ ਐ ਹਰ ਰਿਸ਼ਤੇ ਦੇ ਵਿੱਚ ਸੱਚ ਹੋਣਾ ਬਹੁਤ ਜ਼ਰੂਰੀ ਐ ਜਿਹੜਿਆਂ ਰਿਸ਼ਤਿਆਂ ਦੀ ਬੁਨਿਆਦ ਜਿਹੜੀ ਐ ਜਦੋਂ ਤੁਸੀਂ ਨੀਂ ਝੂਠ ਤੋਂ ਰੱਖੋਗੇ ਨਾ ਉਹ ਨੀਂ ਝੂਠ ਤੇ ਰੱਖ ਕੇ ਗੱਲ ਬਣਨੀ ਨਹੀਂ ਹੈ ਸੱਚ ਦੇ ਉੱਤੇ ਆਪਣੀ ਨੀਂ ਰੱਖੋ ਜਿਹੜੋ ਰਿਸ਼ਤਾ ਕਰਦੇ ਹੋ ਸੱਚ ਅੱਜ ਕੱਲ ਤੇ ਗੱਲਾਂ ਹੀ ਝੂਠ ਤੋਂ ਸ਼ੁਰੂ ਕਰਦੇ ਆ ਝੂਠ ਤੇ ਖਤਮ ਕਰਦੇ ਆ ਜ਼ਮੀਨ 10 ਕਿੱਲੇ ਆ 10 ਦੇ 20 ਕਿੱਲੇ ਆ ਹਰ ਚੀਜ਼ ਗਲਤ ਮਲਤ ਦੱਸਦੇ ਆ ਸੱਚ ਦੱਸੋ ਸਾਡਾ ਪੁੱਤ ਪਹਿਲਾਂ ਅਵਲੀ ਸੀ ਨਸ਼ਾ ਕਰਦਾ ਸੀ ਕੈਂਪਾਂ ਚ ਰੱਖਿਆ 4 ਸਾਲ ਹੋ ਗਏ ਹੁਣ ਬਹੁਤ ਵਧੀਆ ਬੰਦਾ ਸੱਚ ਦੱਸੀਦਾ ਹੁੰਦਾ ਪੜਦੇ ਨਹੀਂ ਪਾਈਦੇ ਕੱਲ ਨੂੰ ਪੜਦਾ ਖੁੱਲ ਜਾਣਾ ਪ੍ਰੋਬਲਮ ਹੋ ਜਾਣੀ ਹੈ ਸੱਚ ਬੋਲਿਆ ਕਰੋ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਹਮੇਸ਼ਾ ਸੱਚ ਬੋਲੀਏ ਝੂਠ ਨਾ ਬੋਲੋ ਕੋਸ਼ਿਸ਼ ਕਰੋ ਇਹਨੇ ਸੱਚ ਦੱਸਿਆ ਕਹਿੰਦਾ ਮੈਂ ਆਂ ਜੀ ਚੋਰ ਕਹਿੰਦੇ ਅੰਦਰ ਲੰਘ ਜਾਏ ਮਰਵਾਉ ਸਾਨੂੰ ਇਹ ਚੋਰ ਹੈ ਨਹੀਂ ਸਿੱਧਾ ਹੀ ਖਜ਼ਾਨੇ 'ਚ ਜਾ ਵੜਿਆ ਪੰਡ ਬਨ ਲਈ ਲੱਗਿਆ ਜਾਣ ਭੁੱਖ ਜੀ ਲੱਗੀ ਉਥੇ ਆਲੇ ਜਿਹੇ ਦੇ ਵਿੱਚ ਚੂਰਣ ਜਿਆ ਪਿਆ ਸੀ ਖਾ ਲਿਆ ਓਹੋ ਇਹਦੇ ਤਾਂ ਕਹਿੰਦਾ ਨਮਕ ਹੈ ਤੇ ਬਾਬੇ ਨੇ ਕਿਹਾ ਸੀ ਵੀ ਨਮਕ ਖਾ ਕੇ ਹਰਾਮ ਨਹੀਂ ਕਰਨਾ ਲੈ ਬਈ ਮਾਰੇ ਗਏ ਹੁਣ ਪੰਡ ਚੱਕੇ ਕਿ ਨਾ ਚੱਕੇ ਜੋਰ ਪੱਕਾ ਸੀ ਪਰ ਬਚਨ ਵੀ ਕੋਈ ਚੀਜ਼ ਹੁੰਦੀ ਹੈ ਵਾਦਾ ਕੀਤਾ ਨਾ ਪ੍ਰੋਮਿਸ ਕੀਤਾ ਗੁਰੂ ਨਾਨਕ ਦਾ ਇੱਕ ਪਾਸੇ ਪੰਡ ਬੰਨੀ ਫਿਰਦਾ ਗਹਿਣਿਆਂ ਦੀ ਸੋਨੇ ਦੀ ਸਭ ਰੱਖਤੀ ਕਹਿੰਦਾ ਛੱਡ ਨਮਕ ਖਾ ਲਿਆ ਹੁਣ ਨਹੀਂ ਹਰਾਮ ਕਰਦੇ ਐਂ ਖਾਲੀ ਆ ਗਿਆ ਖਾਲੀ ਆ ਗਿਆ ਪਹਿਰੇਦਾਰਾਂ ਦੇ ਕੋਲੋਂ ਲੰਘ ਕੇ ਮੋੜ ਆਇਆ ਵਾਪਸ ਆ ਗਿਆ ਅਗਲੇ ਦਿਨ ਪਤਾ ਲੱਗਿਆ ਬਈ ਐਡੀ ਸੰਨ ਲੱਗੀ ਇੰਨੇ ਪੋਟਲੀਆਂ ਬੰਨ ਲੀਆਂ ਲੈ ਕੇ ਵੀ ਕੋਈ ਨਹੀਂ ਗਿਆ ਕੁਛ ਬੰਦਾ ਕੌਣ ਸੀ ਬੜਾ ਰੌਲਾ ਪਿਆ ਵੀ ਚੋਰੀ ਵੀ ਕੋਈ ਨਹੀਂ ਹੋਈ ਪੋਟਲੀਆਂ ਵੱਜੀਆਂ ਪਈਆਂ ਨੇ ਆਇਆ ਵੀ ਸੀ ਕੋਈ ਅੰਦਰ ਫੜਿਆ ਵੀ ਨਹੀਂ ਗਿਆ ਬਸ ਫਿਰ ਉਹਨਾਂ ਨੇ ਕਿਹਾ ਵੀ ਜਿੰਨੇ ਚੋਰ ਲਟੇਰੇ ਪੁਰਾਣੇ ਹੈਗੇ ਪੁਰਾਣੇ ਲੈ ਆਓ ਚੱਕ ਕੇ ਜਦੋਂ ਕਿਤੇ ਤੁਹਾਨੂੰ ਪਤਾ ਵੀ ਚੋਰੀ ਹੋਵੇ ਪੁਰਾਣੇ ਸਾਰੇ ਚੱਕ ਲੈਂਦੇ ਹੁੰਦੇ ਨੇ ਛੱਕ ਹੁੰਦਾ ਨਾ ਜਿਹੜਾ ਬੰਦਾ ਇੱਕ ਵਾਰੀ ਚੋਰੀ ਕਰ ਲਿਓ ਉਹਦੇ ਮੱਥੇ ਤੋਂ ਕਲੰਕ ਨਹੀਂ ਲੈਂਦਾ ਫਿਰ ਮੁੜ ਕੇ ਥਾਣੇ 'ਚ ਨਾਂ ਰਿਕਾਰਡ ਹੋ ਜਾਂਦਾ ਉਹਦਾ ਜਦੋਂ ਕੋਈ ਚੋਰੀ ਹੋ ਉਹਨੂੰ ਪੁੱਛਣਗੇ ਪਹਿਲਾਂ ਵੀ ਉਹਨੂੰ ਲਿਆਓ ਸਾਡੇ ਸਾਰੀ ਜ਼ਿੰਦਗੀ ਖਿਹੜਾ ਨਹੀਂ ਛੁੱਟਦਾ ਚੋਰ ਲੈ ਜਾਂਦੇ ਇਕੱਠੇ ਕਰ ਕਰਕੇ ਉਹਨਾਂ ਨੂੰ ਕੁੱਟਣ ਓਏ ਤੂੰ ਆਇਆ ਸੀ ਓਏ ਤੂੰ ਆਇਆ ਸੀ ਬੰਦੇ ਕੁੱਟੇ ਜਾ ਰਹੇ ਨੇ ਇਹ ਘਰੇ ਬੈਠਾ ਹੈ ਕਹਿੰਦਾ ਮੈਂ ਗਿਆ ਮੈਂ ਸੀ ਗੱਠੜੀ ਮੈਂ ਬੰਨੀ ਸੀ ਪਰ ਮੇਰੇ ਕਰਕੇ ਹੁਣ ਗਰੀਬਾਂ ਨੂੰ ਕੁੱਟ ਪੈ ਰਹੀ ਏ ਗਰੀਬ ਮਾਰ ਹੋ ਰਹੀ ਏ ਮੇਰੇ ਕਰਕੇ ਤੇ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ ਸੀ ਪਹਿਲਾ ਬਚਨ ਸੀ ਸੱਚ ਬੋਲਨੀ ਦੂਜਾ ਬਚਨ ਸੀ ਨਮਕ ਖਾ ਕੇ ਹਰਾਮ ਨਾ ਕਰੀ ਤੇ ਤੀਜਾ ਬਚਨ ਸੀ ਗਰੀਬ ਮਾਰ ਨਾ ਕਰੀ ਕਹਿੰਦਾ ਗਰੀਬ ਮਾਰ ਮੈਂ ਤੇ ਨਹੀਂ ਕਰ ਰਿਹਾ ਪਰ ਮੇਰੇ ਘਰ ਕਈ ਹੋ ਰਹੀ ਹੈ ਨਾ ਇਹ ਸਿੱਧਾ ਹੀ ਪੇਸ਼ ਹੋ ਗਿਆ ਜਾ ਕੇ ਕਹਿੰਦਾ ਬਾਦਸ਼ਾਹ ਸਲਾਮਤ ਇਹਨਾਂ ਨੂੰ ਸਭ ਨੂੰ ਛੱਡ ਦਿਓ ਮੈਂ ਆ ਜੀ ਤਾਂ ਡਾਚੋਰ ਮੈਂ ਆਇਆ ਸੀ ਆ ਸਾਰੇ ਗਹਿਣੇ ਗੂਣੇ ਮੈਂ ਹੀ ਸਾਰੇ ਇੱਠੇ-ਕੁੱਠੇ ਘਰੇ ਸੀ ਲੈ ਕੇ ਨਹੀਂ ਗਿਆ ਬਾਦਸ਼ਾਹ ਕਹਿੰਦਾ ਵੀ ਤੂੰ ਆਇਆ ਸੀ ਬਿਲਕੁਲ ਆ ਤੁਹਾਡੇ ਪਹਿਰੇਦਾਰਾਂ ਨੂੰ ਸੱਦੋ ਪਹਿਰੇਦਾਰ ਬੁਲਾ ਲੇ ਪੁੱਛੋ ਵੀ ਮੈਂ ਆਇਆ ਸੀ ਕਿ ਨਹੀਂ ਸੀ ਆਇਆ ਕਹਿੰਦੇ ਜੀ ਆਇਆ ਸੀ ਤੁਸੀਂ ਅੰਦਰ ਕਿਵੇਂ ਜਾਣ ਦੇਤਾ ਜਦੋਂ ਪੁੱਛ ਲੋ ਜਦੋਂ ਮੈਂ ਆਇਆ ਸੀ ਤੇ ਇਹਨਾਂ ਨੇ ਮੈਨੂੰ ਪੁੱਛਿਆ ਤੂੰ ਕੌਣ ਹੈ ਮੈਂ ਕਿਹਾ ਮੈਂ ਚੋਰ ਆ ਸੱਚੀ ਇਹਨੇ ਦੱਸਿਆ ਸੀ ਮੈਂ ਚੋਰ ਆ ਕਹਿੰਦੇ ਇਹਨੇ ਕਿਹਾ ਸੀ ਮੈਂ ਚੋਰ ਆ ਉਹ ਕਹਿੰਦੇ ਤੁਸੀਂ ਅੰਦਰ ਕਿਵੇਂ ਜਾਣ ਦੇਤਾ ਕਹਿੰਦੇ ਅਸੀਂ ਸੋਚਿਆ ਜੀ ਵੀ ਚੋਰ ਥੋੜਾ ਆਪਣੇ ਮੂੰਹ ਕੋ ਮੈਂ ਚੋਰ ਆ ਅਹੀਂ ਤੇ ਆਖਿਆ ਕਿ ਤੇ ਤੁਹਾਡਾ ਕੋਈ ਬੰਦਾ ਨਾ ਹੋਵੇ ਐਵੇਂ ਫਸਾ ਦੂ ਅਸੀਂ ਇਹਨੂੰ ਅੰਦਰ ਜਾਣ ਦੇਤਾ ਬਾਦਸ਼ਾਹ ਬੜਾ ਹੈਰਾਨ ਹੋਇਆ ਕਹਿੰਦਾ ਓਏ ਤੂੰ ਸੱਚ ਬੋਲਿਆ ਗੇਟ ਅੱਗੇ ਖੜਕੇ ਕਹਿੰਦੇ ਹਾਂ ਫਿਰ ਗਹਿਣੇ ਗੂਣੇ ਇਕੱਠੇ ਕਰ ਲੈ ਲੈ ਕੇ ਕਿਉਂ ਨਹੀਂ ਗਿਆ ਕਹਿੰਦਾ ਬਾਦਸ਼ਾਹ ਸਲਾਮਤ ਮੈਂ ਨਾ ਤੁਹਾਡਾ ਨਮਕ ਖਾ ਲਿਆ ਵਾਡਾ ਨਮਕ ਖਾ ਲਿਆ ਤੇ ਮੈਨੂੰ ਆ ਗਿਆ ਮੇਰਾ ਬਾਬਾ ਚੇਤਾ ਜਦੋਂ ਮੈਂ ਨਮਕ ਰੱਖਿਆ ਨਾ ਆਪਣੀ ਜ਼ੁਬਾਨ ਤੇ ਤੇ ਮੈਨੂੰ ਗੁਰੂ ਨਾਨਕ ਸਾਹਿਬ ਦਾ ਚੇਤਾ ਆ ਗਿਆ ਬਸ ਇੱਥੇ ਚੇਤਾ ਆ ਜੇ ਜਿਸ ਬੰਦੇ ਨੂੰ ਬਾਬੇ ਦਾ ਫਿਰ ਜ਼ਿੰਦਗੀ ਬਣ ਗਈ ਤੁਹਾਨੂੰ ਕਲਗੀਆਂ ਵਾਲਾ ਉਦੋਂ ਯਾਦ ਆਵੇ ਜਦੋਂ ਗਲਤੀ ਲੱਗੇ ਕਰਨ ਤੁਸੀਂ ਤੁਸੀਂ ਅਮਰ ਛਕਿਆ ਤੁਸੀਂ ਦਾੜੀ ਰੱਖੀ ਤੁਸੀਂ ਪੱਗ ਬੰਨੀ ਤੁਸੀਂ ਜੋ ਵੀ ਬਾਹਰੀ ਰੂਪ ਬਣਾਇਆ ਜੇ ਗਲਤੀ ਕਰਨ ਲੱਗਿਆ ਤੈਨੂੰ ਕਲਗੀਆਂ ਵਾਲਾ ਯਾਦ ਆ ਗਿਆ ਫਿਰ ਤੇ ਫੇ ਗੱਲ ਬਣ ਗਈ ਨਾ ਫਿਰ ਤਾਂ ਤੈਨੂੰ ਬਾਬਾ ਉਦੋਂ ਯਾਦ ਆਇਆ ਜਦੋਂ ਆਉਣਾ ਚਾਹੀਦਾ ਸੀ ਸਵੇਰੇ ਸਵੇਰੇ ਮੈਨੂੰ ਕਲਗੀਆਂ ਵਾਲਾ ਬਹੁਤ ਯਾਦ ਆਉਂਦਾ ਹੈ ਸਵੇਰੇ ਘੰਟਾ ਤੈਨੂੰ ਯਾਦ ਆਉਂਦਾ ਹੈ ਠੱਗੀ ਵੇਲੇ ਆਉਂਦਾ ਨਹੀਂ ਬੇਈਮਾਨੀ ਵੇਲੇ ਆਉਂਦਾ ਨਹੀਂ ਦੋ ਨੰਬਰ ਦਾ ਕੰਮ ਕਰਨ ਵੇਲੇ ਆਉਂਦਾ ਨਹੀਂ ਤੈਨੂੰ ਉਦੋਂ ਯਾਦ ਆ ਦੇਣਾ ਜੇ ਕਿਤੇ ਸਤਿਗੁਰੂ ਵੀ ਮੇਰੇ ਸੱਚੇ ਪਾਤਸ਼ਾਹ ਮੈਨੂੰ ਮੈਨੂੰ ਪਿਆਰ ਕਰਦੇ ਆ ਮੈਂ ਉਹਨਾਂ ਦਾ ਮੇਰਾ ਨਾਮ ਉਹਨਾਂ ਨਾਲ ਜੁੜਿਆ ਹੈ ਵੀ ਆਹ ਭਈ ਕਿੰਨਾ ਦਾ ਸਰਸੇ ਵਾਲਿਆਂ ਦਾ ਪ੍ਰੇਮੀ ਆਹ ਕੌਣ ਹੈ ਜੀ ਇਹ ਅਸਾਈਆਂ ਦਾ ਬੰਦਾ ਹੈ ਆਹ ਕੌਣ ਹੈ ਵਿਆਸ ਵਾਲਿਆਂ ਦਾ ਚੇਲਾ ਹੈ ਐਂ ਕਹਿੰਦੇ ਨੇ ਨਾ ਲੋਕ ਆਹ ਕੌਣ ਹੈ ਨਾਮਧਾਰੀ ਸਿੱਖ ਹੈ ਆਹ ਕੌਣ ਹੈ ਨੀਲਧਾਰੀ ਸਿੱਖ ਹੈ ਆਹ ਕੌਣ ਹੈ ਇਹ ਨਿਰੰਕਾਰੀਆਂ ਦਾ ਨਾਮ ਲਿਆ ਇਹਨੇ ਐਦਾਂ ਗੱਲਾਂ ਕਰਦੇ ਆ ਤੇ ਜਦੋਂ ਅਗਲਾ ਮੈਨੂੰ ਵੇਖਦਾ ਮੈਨੂੰ ਕਹਿੰਦੇ ਆਹਾਹਾ ਇਹ ਕਲਗੀਆਂ ਵਾਲੇ ਦਾ ਬੰਦਾ ਹੈ ਕਲਗੀਆਂ ਵਾਲੇ ਦਾ ਸਿੱਖ ਹੈ ਮੇਰਾ ਨਾਂ ਕਿਹਦੇ ਨਾਲ ਜੁੜਦਾ ਹੈ ਬੋਲੋ ਗੱਜ ਕੇ ਕਲਗੀਆਂ ਵਾਲੇ ਨਾਲ ਤੇ ਕਲਗੀਆਂ ਵਾਲੇ ਦਾ ਨਾਂ ਕਿਹਦੇ ਨਾਲ ਜੁੜਦਾ ਹੈ ਮੇਰੇ ਨਾਂ ਨਾਲ ਤਾਂ ਮੈਂ ਗਲਤੀ ਨਹੀਂ ਕਰਨੀ ਮੈਂ ਮਾੜਾ ਨਹੀਂ ਕਰਨਾ ਉਸ ਵੇਲੇ ਚੇਤਾ ਆਜੇ ਜਿੱਥੇ ਬਾਬਾ ਯਾਦ ਆਉਣਾ ਚਾਹੀਦਾ ਉੱਥੇ ਨਹੀਂ ਆਉਂਦਾ ਅੱਗੇ ਪਿੱਛੇ ਗੁਰਦੁਆਰੇ 'ਚ ਯਾਦ ਆਇਆ ਤੇ ਕੀ ਆਇਆ ਤੈਨੂੰ ਗੁਰਦੁਆਰੇ ਗੁਰੂ ਸਾਹਿਬ ਯਾਦ ਆਉਂਦੇ ਐ ਬਾਹਰ ਜਾ ਕੇ ਭੁੱਲ ਜਾਂਦਾ ਹਰ ਵੇਲੇ ਯਾਦ ਰੱਖਿਆ ਕਰ ਹਰਦਮ ਰੱਖੀਏ ਯਾਦ ਸਤਿਗੁਰੂ ਦੇ ਬਚਨਾਂ ਨੂੰ ਸਤਿਗੁਰੂ ਦੇ ਵਿਚਾਰਾਂ ਨੂੰ ਸਤਿਗੁਰੂ ਦੀ ਸੋਚ ਨੂੰ ਕਹਿੰਦਾ ਬਾਦਸ਼ਾਹ ਸਲਾਮਤ ਮੈਂ ਖਾ ਲਿਆ ਸੀ ਤੁਹਾਡਾ ਨਮਕ ਤੇ ਜਦੋਂ ਮੈਂ ਨਮਕ ਖਾਦਾ ਮੈਨੂੰ ਬਾਬਾ ਚੇਤਾ ਆ ਗਿਆ ਮੇਰਾ ਫਿਰ ਮੈਂ ਗੱਠੜੀ ਰੱਖ ਗਿਆ ਅੱਛਾ ਫਿਰ ਤੂੰ ਹੁਣ ਆਇਆ ਕਿਉਂ ਕਹਿੰਦੇ ਗਰੀਬਮਾਰ ਹੋ ਰਹੀ ਏ ਉਦੋਂ ਵੀ ਬਾਬਾ ਚੇਤਾ ਆ ਗਿਆ ਵੀ ਮੇਰੇ ਕਰਕੇ ਗਰੀਬਮਾਰ ਹੋ ਰਹੀ ਏ ਮੈਂ ਤਾਂ ਪੇਸ਼ ਹੋ ਗਿਆ ਆਪਣੇ ਆਪ ਨੂੰ ਆ ਤੁਹਾਡੇ ਸਾਹਮਣੇ ਪਸਰੈਂਡਰ ਕਰਤਾ ਹੁਣ ਮਾਰੋ ਕੁੱਟੋ ਰੱਖਣਾ ਰੱਖੋ ਜੇਲ੍ਹ 'ਚ ਸਿੱਟਣਾ ਜੇਲ੍ਹ 'ਚ ਸਿੱਟ ਦਿਓ ਫਾਹੇ ਟੰਗਣਾ ਫਾਹੇ ਟੰਗ ਦਿਓ ਉਹ ਕਹਿੰਦੇ ਤੇਰਾ ਐਂ ਦੱਸ ਦੇ ਵੀ ਆ ਇੰਨੀਆਂ ਗੱਲਾਂ ਜਿਹਦੀਆ ਮੰਨੀ ਫਿਰਦਾ ਬਾਬਾ ਕਿਹੜਾ ਹੈ ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਆਤ ਰੀਆ ਕਾਲ ਮੈਂ ਗੁਰੂ ਨਾਨਕ ਦਾ ਹਾਂ ਕਹਿੰਦੇ ਬੱਲੇ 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 ਗੁਰੂ ਨਾਨਕ ਦੀ ਇਹੋ ਜੀ ਹੈ ਇਹੋ ਜੀ ਸਿੱਖ ਬਾਦਸ਼ਾਹ ਕਹਿੰਦਾ ਗੁਰੂ ਨਾਨਕ ਦਾ ਨਾਮ ਸੁਣਿਆ ਤੇ ਅੱਜ ਤੇ ਉਹਦੇ ਸੱਚੇ ਸਿੱਖ ਤੇ ਦਰਸ਼ਨ ਹੋ ਗਏ ਏਡਾ ਖਜ਼ਾਨਾ ਕਿਹੜਾ ਛੱਡਦਾ ਓਏ ਇੱਕ ਨਮਕ ਦੇ ਪਿੱਛੇ ਅਹੇ ਚੂਰਨ ਖਾ ਲਿਆ ਸੀ ਮੈਂ ਉਹਦੇ 'ਚ ਨਮਕ ਸੀ ਏਡਾ ਖਜ਼ਾਨਾ ਕਿਹੜਾ ਛੱਡਦਾ ਨਾਲੇ ਜੀਦਾ ਲੂਣ ਖਾ ਕੇ ਹਰਾਮ ਨਾ ਕਰੀਏ ਇਹੋ ਜਿਹੇ ਬੰਦੇ ਲੱਭਦੇ ਕਿਦੇ ਮੇਰਾ ਨਮਕ ਖਾ ਕੇ ਬਥੇਰੇ ਹਰਾਮ ਕਰਦੇ ਆ ਬਾਦਸ਼ਾਹ ਕਹਿੰਦਾ ਮੇਰਾ ਨਮਕ ਖਾ ਕੇ ਹਰਾਮ ਕਰਨ ਵਾਲੇ ਬਹੁਤ ਐ ਪਰ ਇਹੋ ਜਿਹਾ ਬੰਦਾ ਪਹਿਲੀ ਵਾਰੀ ਮਿਲਿਆ ਕਹਿੰਦਾ ਵਜ਼ੀਰਾ ਖੜਾ ਹੋ ਵਜ਼ੀਰ ਖੜਾ ਹੋ ਗਿਆ ਕਹਿੰਦਾ ਬੈ ਇੱਥੇ ਤੇਰੀ ਸਭ ਤੋਂ ਵਧੀਆ ਅਹੁਦੇ ਤੇ ਤੇਰੀ ਲੋੜ ਹੈ ਮੈਨੂੰ ਇਮਾਨਦਾਰ ਬੰਦਾ ਉੱਥੇ ਨਹੀਂ ਚਾਹੀਦਾ ਇੱਥੇ ਚਾਹੀਦਾ ਹਾਂ ਬਈ ਇਮਾਨਦਾਰ ਬੰਦਾ ਉੱਥੇ ਨਹੀਂ ਚਾਹੀਦਾ ਇੱਥੇ ਚਾਹੀਦਾ ਲੋੜ ਤੇਰੀ ਇੱਥੇ ਹੈ ਆ ਜਾ ਸਭ ਤੋਂ ਜ਼ਰੂਰੀ ਹੁੰਦੀ ਹੈ ਇਮਾਨਦਾਰੀ ਵਫਾਦਾਰੀ ਚਾਹੇ ਤੁਸੀਂ ਕਿਸੇ ਲੀਡਰ ਨੂੰ ਪੁੱਛ ਲੋ ਚਾਹੇ ਤੁਸੀਂ ਕਿਸੇ ਅਸਥਾਨ ਜ਼ਿੰਮੇਵਾਰ ਪ੍ਰਬੰਧਕ ਨੂੰ ਪੁੱਛ ਲੋ ਕਿਸੇ ਸਰਪੰਚ ਨੂੰ ਪੁੱਛ ਲੋ ਕਿਸੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਨੂੰ ਪੁੱਛ ਲੋ ਸਭ ਤੋਂ ਵੱਧ ਇਨਾ ਬੰਦਿਆਂ ਨੂੰ ਲੋੜ ਪੈਂਦੀ ਹੁੰਦੀ ਵਫਾਦਾਰ ਬੰਦੇ ਦੀ ਪੈਸੇ ਨਾਲ ਵਫਾਦਾਰੀਆਂ ਮਿਹਰਬਾਨੀਆਂ ਨਾਲ ਵਫਾਦਾਰੀਆਂ ਨਹੀਂ ਖਰੀਦੀਆਂ ਜਾ ਸਕਦੀ ਜੇ ਤੁਸੀਂ ਕਹੋ ਨਾ ਤੇ ਕਿਸੇ ਬੰਦੇ ਨੂੰ ਘਰ ਦੇ ਦਿੰਦੇ ਆ ਮਿਹਰਬਾਨੀਆਂ ਕਰ ਦਿੰਦੇ ਆ ਫਿਰ ਬੰਦਾ ਵਫਾਦਾਰੀ ਮੈਨੂੰ ਮੇਰੇ ਨਾਲ ਹੀ ਰਹੂਗਾ ਮੇਰੇ ਨਾਲ ਨਿਭਾਊਗਾ ਹੀ ਨਹੀਂ ਹੋ ਸਕਦਾ ਵਫਾਦਾਰੀ ਮਿਹਰਬਾਨੀ ਨਾਲ ਨਹੀਂ ਖਰੀਦੀ ਜਾ ਸਕਦੀ ਇਹ ਆਪਣੇ ਆਪ ਹੁੰਦੀ ਹੈ ਕਿਸੇ ਕਿਸੇ 'ਚ ਹੁੰਦੀ ਹੈ ਕਿਸੇ ਕਿਸੇ 'ਚ ਨਹੀਂ ਹੁੰਦੀ ਕਿਸੇ ਕਿਸੇ 'ਚ ਨਹੀਂ ਹੁੰਦੀ ਤੁਸੀਂ ਕਰੋੜ ਰੁਪਈਆ ਵੀ ਦੇ ਦਿਓ ਨਹੀਂ ਆਉਣੀ ਉਹਦੇ 'ਚ ਵਫਾਦਾਰੀ ਜਿਹਦੇ 'ਚ ਹੁੰਦੀ ਹੈ ਤੂੰ ਲੱਖ ਰੁਪਈਆ ਵੀ ਦੇਵੇਂਗਾ ਤੇਰਾ 10 ਵਾਰ ਯਾਦ ਰੱਖੂਗਾ ਫਿਰ ਤੈਨ ਲੱਖ ਦਿੱਤਾ ਮੈਨੂੰ ਭੁੱਲਦਾ ਨਹੀਂ ਕਦੇ ਬਿਤਾਏ ਮੇਰੇ ਲਈ ਕੀਤਾ ਤੂੰ ਮੇਰੇ ਲਈ ਆ ਕੀਤਾ ਮੈਂ ਨਹੀਂ ਭੁੱਲਦਾ ساری ਜ਼ਿੰਦਗੀ ਵਫਾਦਾਰੀਆਂ ਮਿਹਰਬਾਨੀਆਂ ਨਾਲ ਖਰੀਦੀਆਂ ਨਹੀਂ ਜਾ ਸਕਦੀ ਜਾਂ ਬੰਦਾ ਵਫਾਦਾਰ ਹੁੰਦਾ ਹੈ ਜਾਂ ਨਹੀਂ ਹੁੰਦਾ ਤੇ ਵਫਾਦਾਰ ਬਣੋ ਉਹ ਪਾਲੋ ਉਹ ਚੀਜ਼ ਅੰਦਰ